ਨੂੰ ਮੁਸਲਮਾਨ ਵੀ ਸਜਦਾ ਕਰਦੇ ਨੇ ਅਚਾ ਦੱਸਿਓ ਤੁਸੀਂ ਵੀ ਕਿਤੇ ਕਿਸੇ ਹਿੰਦੂ ਮਹਾਪੁਰਸ਼ ਨੂੰ ਮੁਸਲਮਾਨ ਨੇ ਸਜਦਾ ਕੀਤਾ ਜਾਂ ਕਿਸੇ ਮੁਸਲਮਾਨ ਪੈਗੰਬਰ ਨੂੰ ਕਿਸੇ ਹਿੰਦੂ ਵੀਰ ਨੇ ਸਜਦਾ ਕੀਤਾ ਹੋਵੇ ਨਹੀਂ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਰਾਏ ਬੁਲਾਰ ਵੀ ਝੁਕਦਾ ਹੈ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਗੋਪਾਲ ਪੰਡਾ ਹਿੰਦੂ ਵੀ ਝੁਕਦਾ ਹੈ ਕਿਉਂਕਿ ਗੁਰੂ ਨਾਨਕ ਵਰਗਾ ਕੋਈ ਹੋਇਆ ਹੀ ਨਹੀਂ ਸਭ ਤੋਂ ਵੱਡਾ ਸਤਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੁਰੂ ਨਾਨਕ ਸਾਹਿਬ ਨਾਲੋਂ ਕੋਈ ਵੱਡਾ ਹੀ ਨਹੀਂ ਹੈ ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ ਇਹ ਜੂਣਾ ਉਹਦੇ ਹੁਕਮ ਚ ਚੱਲਦੀ ਹੈ ਸੱਪ ਨੇ ਕਿਦਾਂ ਛਾਇਆ ਕਰ ਦਿੱਤਾ ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਫਿਰਦੇ ਹੁੰਦੇ ਨੇ ਲਓ ਅੱਪਾ ਵੱਡੀ ਗੱਲ ਤੇ ਸੱਪ ਵੀ ਛਾਂ ਕਰਦਾ ਯਾਦ ਰੱਖੀ ਸੱਪ ਛਾਇਆ ਅੱਜ ਦੇ ਦਿਨ ਤੇ ਕਰ ਰਿਹਾ ਸੀ ਇਹ ਕੋਈ ਆਮ ਇਨਸਾਨ ਨਹੀਂ ਸੀ ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਨ ਦੀ ਪੈਦਾਇਸ਼ ਹੁੰਦੀ ਹੈ ਤੇ ਬਾਣੀ ਦਾ ਫਰਮਾਨ ਹੈ ਹੁਕਮੀ ਛੱਬੇ ਬੁਝਾ ਹੈ ਹੁਕਮੀਕਾਰ ਕਮਾਹੇ ਓ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਗਾਜ਼ ਹੁੰਦਾ ਹੈ ਜਨਮ ਹੁੰਦਾ ਹੈ ਇਹ ਓ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਆ ਵਾਹ ਹੁਕਮ ਆ ਫਿਸ਼ ਕਮਾਨ ਆਲਰ ਕ੍ਰੀਏਟਡ ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਿਰ ਤੇ ਕਰਦੀ ਹੈ ਇੱਥੇ ਸੱਪ ਕੀ ਇੱਥੇ ਕੋਈ ਵੀ ਹੋਵੇ ਗੁਰੂ ਨਾਨਕ ਨੂੰ ਝੁੱਕ ਕੇ ਸਜਦਾ ਕਰੇਗਾ ਹੀ ਕਰੇਗਾ ਕਿਉਂ ਕਰੇਗਾ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਬਾਣੀ ਕਹਿੰਦੀ ਹੈ ਗੁਰੂ ਨਾਨਕ ਨਾਨਕ ਹਰ ਸੋਏ ਗੁਰੂ ਨਾਨਕ ਹੀ ਪਰਮਾਤਮਾ ਹੈ ਰਾਇ ਬੁਲਾਰ ਵਰਗੇ ਝੁਕ ਜਾਈ 84 ਲੱਖ ਜੂਨ ਚੋਂ ਜਿਹੜਾ ਵੀ ਗੁਰੂ ਨਾਨਕ ਦੇ ਦਿਹਾਰੇ ਕਰ ਲੈਂਦਾ ਹੈ ਨਾਨਕ ਜਿਨ ਕੋ ਸਤਿਗੁਰ ਮਿਲਿਆ ਤਨ ਕਾ ਲੇਖਾ ਨਿਬੜਿਆ ਉਹਨਾਂ ਦੇ ਲੇਖੇ ਮੁੱਕ ਜਾਂਦੇ ਨੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਇਕਲੌਤੀ ਐਸੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਦੋ ਮੁੱਖ ਧਰਮਾਂ ਨੇ ਸਿਰ ਝੁਕਾਇਆ ਹੈ ਹਿੰਦੂ ਵੀ ਝੁਕਦੇ ਸਨ ਬਰਾਬਰ ਸਮਾਨਤਾ ਦਿੱਤੀ ਇਸਲਾਮ ਦੇ ਮਹਾਪੁਰਸ਼ ਵੀ ਝੁਕਦੇ ਸਨ ਹਿੰਦੂ ਵੀਰ ਵੀ ਸਜਦਾ ਕਰਨ ਇਸਲਾਮ ਦੇ ਲੋਕ ਵੀ ਸਜਦਾ ਕਰ ਤੇ ਭਾਈ ਗੁਰਦਾਸ ਨੇ ਇੱਕ ਗੱਲ ਕਹਿ ਦਿੱਤੀ ਕਹਿੰਦਾ ਕੱਲਾ ਸਿੱਖਾਂ ਦਾ ਹੀ ਗੁਰੂ ਥੋੜੀ ਹੈ ਕਰ ਕਰ ਬਾਬਾ ਪੂਜੀਆ ਹਿੰਦੂ ਮੁਸਲਮਾਨ ਉਸਾਈ ਉਹ ਬਾਬਾ ਘਰ ਘਰ ਪੂਜਿਆ ਗਿਆ ਇਕ ਸਤਿ ਪੁਰਸ਼ ਦੇ ਬੋਲ ਸਨ ਕਹਿੰਦੇ ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ ਮੁਸਲਮਾਨ ਵੀਰਾਂ ਨੇ ਉਸ ਨੂੰ ਪੀਰ ਮੰਨਿਆ ਹਿੰਦੂਆਂ ਨੇ ਉਸ ਨੂੰ ਗੁਰੂ ਕਰਕੇ ਮੰਨਿਆ ਐਸੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਘਰ ਘਰ ਵਿੱਚ ਪੂਜਿਆ ਗਿਆ ਉਸ ਗੁਰੂ ਨਾਨਕ ਦੀ ਅਜ਼ਮਤ ਬਾਬਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਹੇ ਠਾਕਰ ਸੁਪਰਸੰਨ ਭਇਓ ਸਤ ਸੰਗਤ ਤਹੇ ਪਿਆਰ ਹਰ ਗੁਰ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਦੇ ਚਰਨ ਪਰਸੇਗਾ ਉਹ ਆਪ ਤੇ ਤਰੇਗਾ ਸਭ ਕੁਲ ਕੀਓ ਉਧਾਰ ਪੁੱਲਾਂ ਦੀਆਂ ਪੁੱਲਾਂ ਉਹਨਾਂ ਦੀਆਂ ਤਰ ਜਾਂਦੀਆਂ ਨੇ ਗੁਰਨਾਨਕ ਵਿੱਚ ਇੰਨੀ ਤਾਕਤ ਹੈ ਪਰ ਕਹਿੰਦੇ ਗੁਰਨਾਨਕ ਨੂੰ ਉਹੀ ਜਪ ਸਕਦਾ ਜਿਹਦੇ ਤੇ ਰੱਬ ਖੁਸ਼ ਹੋਵੇ ਇਹ ਗੱਲ ਠੀਕ ਹੈ ਲੱਖ ਤੁਸੀਂ ਜੋਰ ਲਾ ਲਵੋ ਵੀ ਕੱਲ ਤੋਂ ਨਿਤਨੇਮ ਕਰਨਾ ਹੈ ਜਪਦੀ ਸਾਹਿਬ ਪੜ੍ਹਨਾ ਹੈ ਤੇ ਕਈ ਮੇਰੇ ਵਰਗੇ ਵੀ ਲਾਰਮ ਵੀ ਲਾਉਂਦੇ ਨੇ ਪਰ ਫਿਰ ਬੰਦ ਕਰ ਪੈਂਦੇ ਹੱਥ ਰਿਆ ਮਾਰ ਕੇ ਫਿਰ ਬੰਦ ਕਰ ਲੈਂਦੇ ਨੇ ਇਹ ਉਠੀ ਪੈਂਦੇ ਨੇ ਇਸ਼ਨਾਨ ਕਰਨ ਨੂੰ ਚਿਤ ਨਹੀਂ ਕਰਦਾ ਜੇ ਵੱਧੋ ਰੁੱਦੀ ਦਾ ਇਸ਼ਨਾਨ ਕਰ ਹੀ ਲੈਂਦੇ ਨੇ ਤੇ ਜਿਤ ਕਰਦਾ ਸੌਂ ਜਾਈਏ ਮੁੜਕਾ ਸਾਹਿਬ ਦੇ ਕਿਤੇ ਚੱਲਿਆ ਨਹੀਂ ਬਾਠ ਕੱਲ ਨੂੰ ਕਰ ਲਵਾਂਗੇ ਕਰਮਾਂ ਵਾਲਾ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ ਜਪੇਗਾ ਉਹ ਜਿਹਦੇ ਤੇ ਰੱਬ ਦੀ ਖੁਸ਼ੀ ਹੈ ਜਿਹਦੇ ਤੇ ਪਰਮਾਤਮਾ ਪ੍ਰਸੰਨ ਹੈ ਤੇ ਜਿਹੜਾ ਗੁਰੂ ਨਾਨਕ ਨੂੰ ਜਪ ਲਵੇਗਾ ਕੁੱਲਾਂ ਦੀਆਂ ਕੁੱਲਾਂ ਦਾ ਉਧਾਰ ਹੋ ਜਾਵੇਗਾ ਇਹ विल ਬੀ ਵੈਂਸ਼ਿਪਿਟਿਡ ਵਿਦ ਅਸ ਇੰਟਾਇਰ ਲਾਈਨ ਸਾਰੇ ਦੀਆਂ ਸਾਰੀਆਂ ਕੁੱਲਾਂ ਦਾ ਉਧਾਰ ਕਈ ਕਹਿ ਦਿੰਦੇ ਲੈ ਸਾਰਾ ਟੰਬਰ ਪੁੱਠੇ ਕਰਮ ਕਰੇ ਇੱਕ ਬਾਣੀ ਪੜਿਚਕਦਾ ਤਰ ਜਾਣਗੇ ਇਹਦੇ ਹੁਣ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾ ਦਿੱਤੀ ਹੈ ਹਰ ਗੁਰੂ ਨਾਨਕ ਜਿਨ ਪਰਸਿਓ ਤਿੰਨ ਸਭ ਕੁੱਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਨੂੰ ਜਪੇਗਾ ਸਾਰੇ ਕੁੱਲ ਪਰਿਵਾਰ ਸਾਰਿਆਂ ਦਾ ਉਧਾਰ ਹੋ ਜਾਵੇਗਾ ਗੁਰੂ ਨਾਨਕ ਸਾਹਿਬ ਵਿੱਚ ਇੰਨੀ ਤਾਕਤ ਹੈ ਐਸੀ ਉਹ ਪਹੁੰਚ ਦੇ ਮਾਲਕ ਐਸੀ ਬਖਸ਼ਿਸ਼ ਦੇ ਮਾਲਕ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਬਾਦਸ਼ਾਹ ਸਨ। ਅੱਛਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਅਜ਼ਮਤ ਹੈ ਨਾ। ਉਹਦੇ ਬਾਬਤ ਇਤਿਹਾਸਕਾਰਾਂ ਨੇ ਜ਼ਰਾ-ਜ਼ਰਾ ਲਿਖ-ਲਿਖ ਕੇ ਆਪਣੀ پاک ਕਲਮ ਦੇ ਨਾਲ ਵਡਿਆਈ ਕੀਤੀ ਹੈ। ਕੋਈ ਐਸਾ ਕਵੀ ਨਹੀਂ ਹੈ। ਕੋਈ ਐਸਾ ਮਹਾਪੁਰਸ਼ ਨਹੀਂ ਹੈ ਜਿਨੇ ਗੁਰੂ ਨਾਨਕ ਦੀ ਵਡਿਆਈ ਨਾ ਕੀਤੀ ਹੋਵੇ। ਜਿਨੇ ਗੁਰੂ ਨਾਨਕ ਦੀ ਚਰਿਆਕਾਰ ਨਾ ਕੀਤੀ ਹੋਵੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਵਨ ਕਾਲ ਦੇ ਵਿੱਚ ਬੇਅੰਤ ਅਜਮਤਾ ਵਰਤਉਂਦੇ ਰਹੇ ਬੇਅੰਤ ਭੁੱਲੇ ਭੜਗਿਆਂ ਨੂੰ ਸਿੱਧੇ ਰਾਹ ਪਾਉਂਦੇ ਰਹੇ ਇੱਕ ਵਾਰ ਗੁਰੂ ਨਾਨਕ ਦੀਨ ਦੁਨੀਆਂ ਦੇ ਮਾਲਕ ਮਾਪਿਆਂ ਨੇ ਫਿਰ ਡੰਗਰ ਚਾਰਨ ਕਰ ਦਿੱਤੇ ਅੱਜ ਫਿਰ ਉਹਦੇ ਨਿਰਗੁਣ ਸਰੂਪ ਦੀ ਯਾਦ ਵਿੱਚ ਚੌਂਕੜਾ ਲਾ ਕੇ ਬੈਠ ਗਏ ਤੇ ਜਦੋਂ ਉਹਦੀ ਯਾਦ ਦੇ ਵਿੱਚ ਚੌਂਕੜਾ ਲਾ ਕੇ ਬੈਠੇ ਤੇ ਉਹ ਡੰਗਰਾਂ ਨੇ ਆਂਡੀਆਂ ਗਵਾਂਡੀਆਂ ਦੀਆਂ ਫਸਲਾਂ ਚਰ ਲਈਆਂ ਉਹ ਜਦੋਂ ਫਸਲਾਂ ਚਰ ਲਈਆਂ ਮਾਲਕਾਂ ਦੇ ਰੌਲਾ ਪਾਉਣਾ ਹੀ ਸੀ ਜਿਨ੍ਹਾਂ ਦੀ ਫਸਲ ਦੇ ਪੱਲੇ ਕੱਖ ਨਾ ਰਿਹਾ ਉਹ ਸਾਰੇ رائے ਬਲਾਰ ਕੋ ਰਾਏ ਸਾਰੇ ਉਸ ਹਾਕਮ ਦੇ ਕੋਲ ਗਏ ਆਖਣ ਲੱਗੇ ਦੀ ਸਾਡੀਆਂ ਤੇ ਫਸਲਾਂ ਹੀ ਇਹਦੇ ਡੰਗਰ ਚਰ ਗਏ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਤੇ ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਚਲੋ ਚੱਲ ਕੇ ਦੇਖ ਲੈਨੇ ਆ ਤੇ ਅੰਤਰ ਧਿਆਨ ਨਾਲ ਜਦੋਂ ਬਾਬੇ ਨਾਨਕ ਨੂੰ ਲੈ ਕੇ ਖੇਤਾਂ ਵਿੱਚ ਗਏ ਨਾ ਸਾਰੇ ਤੇ ਗੁਰੂ ਨਾਨਕ ਦੀ ਅਸਮਤ ਉਥੇ ਵਰਤ ਰਹੀ ਸੀ ਉਹ ਇੰਨੀ ਪਹੁੰਚ ਦਾ مالک ਸੀ ਪੁੱਜੜੀਆਂ ਹੋਈਆਂ ਫਸਲਾਂ ਲਤਾੜੀਆਂ ਹੋਈਆਂ ਡੰਗਰਾਂ ਦੇ ਪੌੜਾਂ ਥੱਲੇ ਫਸਲਾਂ ਜਿਨ੍ਹਾਂ ਦਾ ਖਰਾ ਖੋਜ ਮਿਟ ਚੁੱਕਿਆ ਸੀ ਗੁਰੂ ਨਾਨਕ ਦੀ ਇੱਕ ਨਜ਼ਰ ਕੀ ਪੈ ਗਈ ਉਹਨਾਂ ਫਸਲਾਂ ਦਾ ਭਾਰ ਉਹਨਾਂ ਫਸਲਾਂ ਦੀ ਉਚਾਈ ਉਨਾ ਫਸਲਾਂ ਦੇ ਉੱਤੇ ਹੁਸਨ ਅਗੇ ਨਾਲੋਂ ਦੂਣਾ ਸੀ ਜਦੋਂ ਵੇਖਿਆ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲੇ ਤੇ ਫਿਰ ਪਰਫੁੱਲਤ ਹੋ ਗਈਆਂ ਨੇ ਰਾਏ ਬਲਾਰ ਨੇ ਤੇ ਉਹ ਮਸਲਾ ਦੇ ਮਾਲਕਾਂ ਨੇ ਰਲ ਮਿਲ ਕਰਕੇ ਸਜਦਾ ਕੀਤਾ ਔਰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਦੀ ਜਿੱਥੇ ਕਿਰਪਾਲੂ ਨਜ਼ਰ ਪੈ ਜਾਂਦੀ ਹੈ ਉਹ ਸੁੱਕੇ ਵੀ ਹਰੇ ਹੋ ਜਾਂਦੇ ਨੇ ਇਹ ਗੁਰਨਾਨਕ ਦੀ ਪਹੁੰਚ ਹੈ ਇਹ ਗੁਰਨਾਨਕ ਦੀ ਐਸੀ ਅਦਮਤ ਹੈ ਗੁਰੂ ਨਾਨਕ ਮਹਾਰਾਜ ਉਹ ਤਾਕਤ ਦੇ ਮਾਰਕ ਨੇ ਸੁੱਕੇ ਕਾਸਟ ਹਰਿਆ ਜਿਹੜੇ ਸੁੱਕਿਆ ਨੂੰ ਹਰੇ ਕਰ ਦਿੰਦੇ ਨੇ ਪਾਣੀ ਨੂੰ ਪਿਛੋਏ ਹੋ ਸਕਦਾ ਕਹਿੰਦੇ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੁੰਦੇ ਸੋ ਹੋਏ ਗੁਰਨਾਨਕ ਦੁਨੀਆ ਤੇ ਜੋ ਚਾਹੇ ਕਰ ਸਕਦਾ ਹੈ ਪਰ ਬਕਾਇਦਾ ਸ਼ਰਤ ਇਹ ਹੈ ਵੀ ਗੁਰੂ ਨਾਨਕ ਦੇ ਹੁਣ ਗਉਣੇ ਪੈਦੇ ਨੇ ਗੁਰੂ ਨਾਨਕ ਦੇ ਅੱਗੇ ਝੁਕਣਾ ਪੈਂਦਾ ਹੈ ਗੁਰਨਾਨਕ ਨੂੰ ਪਰਸਣਾ ਪੈਂਦਾ ਹੈ ਉਹਦੀ ਜੈਜਾਕਾਰ ਕਰਨੀ ਪੈਂਦੀ ਹੈ ਗੁਰਨਾਨਕ ਮਹਾਰਾਜ ਕਾਇਨਾਤ ਦੇ ਮਾਲਕ ਨੇ ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨਾ ਭਾਈ ਗੁਰੂ ਨਾਨਕ ਸਾਹਿਬ ਵਰਗਾ ਕੋਈ ਦੂਸਰਾ ਦੁਨੀਆਂ ਤੇ ਨਹੀਂ ਹੈ ਉਹਨਾਂ ਦਾ ਜਿਤਨਾ ਵੀ ਤੁਸੀਂ ਇਤਿਹਾਸ ਵੇਖੋਗੇ ਨਾ ਅਸਮਤਾ ਦੇ ਨਾਲ ਉਹ ਸੰਸਾਰ ਹੋਵੇਗਾ ਕਰਾ ਬਾਪ ਦੇ ਨਾਲ ਉਹ ਭਰਿਆ ਹੋਵੇਗਾ ਪਰਮਾਤਮਾ ਦੇ ਗੂਲ ਸੱਚਖੰਡ ਵਿੱਚ ਪ੍ਰਗਟ ਹੋਏ ਤੇ ਸਹਿ ਸੁਭਾਈ ਆਪਣੇ ਨਿਰਗੁਣ ਸਰੂਪ ਰੱਬ ਨਾਲ ਗੱਲਾਂ ਕਰਨ ਲੱਗ ਪਏ ਧਿਆਨ ਦਿਓ ਝੋਲੀ ਭਰਦੀ ਕਹਦੀ ਹੈ ਰੱਬ ਨਾਲ ਗੁਰੂ ਨਾਨਕ ਸਾਹਿਬ ਆਪਣੇ ਨਿਰਗੁਣ ਸਰੂਪ ਨਾਲ ਜੋਤ ਸਰੂਪ ਨਾਲ ਗੱਲਾਂ ਕਰਦੇ ਨੇ ਉਹਨਾਂ ਆਪ ਲਿਖਿਆ ਕਹਿੰਦੇ ਇੱਕ ਅਰਜ਼ ਗੁਫਤੰਗ ਪੇਸ਼ ਤੋ ਦਰਗਾਹੋਸ ਗੁਣ ਕਰਤਾਰ ਐ ਪ੍ਰਮਾਤਮਾ ਇੱਕ ਅਰਜ਼ ਇੱਕ ਅਰਦਾਸ ਹੈ ਤੇਰੇ ਅੱਗੇ ਫਾਰਸੀ ਦੇ ਬੋਲ ਨੇ ਕਈ ਮੂਰਖ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਗੋਪਾਲ ਪਾਂਦੇ ਕੋਲ ਪੜਨ ਗਏ ਉਹ ਪੜ ਕੇ ਨਾ ਆਏ ਨਹੀਂ ਉੱਤੇ ਅਨ ਪੜਸਣ ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਦੁਨੀਆਂ ਤੇ ਜਿੰਨੇ ਵੀ ਇਲਮ ਨੇ ਭਾਸ਼ਾਵਾਂ ਨੇ ਉਹ ਪ੍ਰਮਾਤਮਾ ਨੇ ਬਣਾਈਆਂ ਨੇ ਸ਼ਨਾ ਸੰਦੇ ਇਲਮ ਆਲਮ ਦਾ ਹੈ ਪ੍ਰਮਾਤਮਾ ਸਾਰੇ ਇਲਮ ਬਣਾਉਣ ਵਾਲਾ ਹੈ ਤੇ ਸਾਰਿਆਂ ਇਲਮਾਂ ਨੂੰ ਬਣਾਉਣ ਵਾਲਾ ਪ੍ਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਬਾਣੀ ਨੇ ਕਿਹਾ ਇਹ ਸਭ ਤੋਂ ਵੱਡਾ ਹੈ ਸਭ ਤੋਂ ਵੱਡਾ ਸਤਿਗੁਰ ਨਾਨਕੇ ਸਭ ਤੋਂ ਵੱਡਾ ਹੈ ਤੇ ਸਾਰੇ ਇਲਮ ਬਣਾਉਣ ਵਾਲਾ ਹੈ ਇਹਨੂੰ ਭਲਾ ਕਿਸੇ ਚੰਦੇ ਲਫਾਵੇ ਕੋਲੋਂ ਪੜਨ ਦੀ ਕੀ ਲੋੜ ਪੈਗੀ ਪੜਦੇ ਨੇ ਅਧੂਰੇ ਸਾਡੇ ਵਰਗੇ ਆਪਾਂ ਨੂੰ ਪੜਨਾ ਪੈਂਦਾ ਕਿਉਂਕਿ ਸਾਡੇ ਛਧੂਰਾ ਪੰਦਾ ਹੈ ਗੁਰੂ ਨਾਨਕ ਪੂਰਾ ਹੈ ਯਾਦ ਰੱਖਿਓ ਉਹ ਜਿਹੜੇ ਕਹਿੰਦੇ ਬਾਬਾ ਨਾਨਕ ਪੜਿਆ ਨਹੀਂ ਤੇ ਕਿਤੇ ਗੁਰੂ ਨਾਨਕ ਦੀ ਕਲਮ ਚੋਂ ਪ੍ਰਗਟ ਹੋਏ ਬੋਲ ਵੇਖੋ ਫਾਰਸੀ ਕੀ ਅਰਬੀ ਕੀ ਸਹਿਸਕ੍ਰਿਤੀ ਪੜ ਪੁਸਤਕ ਸੰਦੇਹਾਬਾਦਨ ਸਲਪੂਜਸ ਬਗਲਸਮਾਦਨ ਸ਼ਾਇਦ ਜਿਹੜੇ ਨਿੰਦਕ ਕਹਿੰਦੇ ਬਾਬਾ ਨਾਨਕ ਪੜਿਆ ਨਹੀਂ ਉਹਨਾਂ ਨੂੰ ਇਹ ਸ਼ੁੱਧ ਪੜਨਾ ਵੀ ਨਹੀਂ ਆਉਣਾ ਕੀ ਲਿਖਿਆ ਬਾਬਾ ਨਾਨਕ ਪੰਜਾਬੀ ਵਿੱਚ ਗੁਰਮੁਖੀ ਵਿੱਚ ਫਾਰਸੀ ਵਿੱਚ ਸਹਿਸਕ੍ਰਿਤੀ ਵਿੱਚ ਸੰਸਕ੍ਰਿਤ ਵਿੱਚ ਜਦੋਂ ਵੀ ਗੁਰੂ ਨਾਨਕ ਨੇ ਕਲਮ ਚੁੱਕੀ ਹੈ ਉਹਦੀ ਕਲਮ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਉਦੇ ਬਾਖਬੋਲ ਨੇ ਇੱਕ ਅਰਸ਼ ਗੁਫਤੰਗ ਪੇਸ ਤੋ ਦਰਗੋਸ ਕੁੰ ਕਰਤਾਰ ਐ ਪ੍ਰਮਾਤਮਾ ਇੱਕ ਅਰਸ਼ ਤੇਰੇ ਕੋਲੇ ਕਰਸੇ ਬੇਸ ਤੋ ਤੇਰੇ ਬਾਸ ਦਰਗੋਸ ਕੁੰ ਕਰਤਾਰ ਕੰਨ ਨੇੜੇ ਕਰ ਮੇਰੇ ਤੇਰੇ ਨਾਲ ਕੋਈ ਗੱਲ ਕਰਾਂ ਤੂੰ ਗੱਲ ਸੁਣਦਾ ਵੀ ਹੈ ਪ੍ਰਮਾਤਮਾ ਦਾ ਇੱਕ ਸੁਭਾਅ ਹੈ ਅਰਦਾਸ ਸੁਣਦਾ ਹੈ ਗੁਰੂ ਨਾਨਕ ਸਾਹਿਬ ਦੇ ਖੈਰ ਉਹਦੇ ਸਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਪੀ ਉਹੀ ਉਹਤੇ ਇੱਕ ਬਿਕਰੇ ਪਰਮਾਤਮਾ ਸਾਹਮਣੇ ਸੱਚਖੰਡ ਚ ਪ੍ਰਗਟ ਹੋਏ ਨਿਰਗੁਣ ਸਰੂਪ ਸਾਹਮਣੇ ਤੇ ਪਰਮਾਤਮਾ ਨੂੰ ਆਖਣ ਲੱਗੇ ਦੀ ਉਪਦੇਸ਼ ਦਿਓ ਤੁਸੀਂ ਸਾਡੇ ਗੁਰੂ ਉਹ ਤੇ ਫਿਰ ਮੈਂ ਗਾਂ ਉਪਦੇਸ਼ ਦਵਾ ਤੇ ਪਰਮਾਤਮਾ ਕਹਿੰਦੇ ਗੁਰੂ ਨਾਨਕ ਸਾਹਿਬ ਤੁਸੀਂ ਸਾਡਾ ਸਤਿਗੁਰੂ ਅਵਤਾਰ ਹੋ ਸਾਡੀ ਜਾਇਦਾ ਤੁਹਾਡੀ ਜਹਦਾਤ ਹੈ ਸਾਡੀ ਅਸਮਤ ਤੁਹਾਡੀ ਅਸਮਤ ਹੈ ਸਾਡੀ ਕਲਾ ਤੁਹਾਡੀ ਕਲਾ ਹੈ ਆਉਂਦਾ ਨਾ ਗੁਰੂ ਰਾਮਦਾਸ ਬਾਬਤ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹੈ ਧਾਰਿਆ ਇਹ ਸਿਰਜਣਹਾਰ ਨਹੀਂ 10 ਜਾਮੇ ਪਹਿਨੇ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤੱਕ ਤੇ ਸਾਰੀ ਕਰਾਮਾਤ ਲੈ ਕੇ ਤੇ ਤੁਹਾਡੇ ਮੇਰੇ 'ਚ ਫਰਕ ਕੋਈ ਨਹੀਂ ਤੇ ਜਾਓ ਜਾ ਕੇ ਦੁਨੀਆ ਨੂੰ ਤਰ ਉਸਦੇ ਰਸਤੇ ਲਾਓ ਕਰਤੇ ਨਾਲ ਛੋੜੋ ਕਰਤ ਨਾਲੋਂ ਤੋੜੋ ਉਥੇ ਤਿੰਨ ਬਚਨ ਪ੍ਰਮਾਤਮਾ ਨੇ ਗੁਰੂ ਨਾਨਕ ਸਾਹਿਬ ਨੂੰ ਕਹੇ ਧਿਆਨ ਦਿਓ ਜੇ ਤਿੰਨ ਖਾਨੇ ਵਿੱਚ ਪੈ ਗਏ ਝੋੜੀਆਂ ਭਲੀਆਂ ਹੀ ਰਹਿਣਗੀਆਂ ਆਪਣੀਆਂ ਕਹਿੰਦੇ ਜਿਸ ਉੱਪਰ ਤੇਰੀ ਨਜ਼ਰ ਗੁਰੂ ਨਾਨਕ ਸਾਹਿਬ ਨੂੰ ਪ੍ਰਮਾਤਮਾ ਕਹਿੰਦੇ ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ ਆਇਆ ਗੁਰੂ ਨਾਨਕ ਜਿਹਦੇ ਤੇ ਤੇਰੀ ਨਦਰ ਕਿਰਪਾ ਮਈ ਹੈ ਇੱਕ ਤੇ ਨਦਰ ਹੁੰਦੀ ਉਪਠੀ ਤੇ ਇੱਕ ਨਦਰ ਹੁੰਦੀ ਹੈ ਪ੍ਰੇਮ ਨਾਲ ਭਰੀ ਜਿਹਦੇ ਤੇ ਤੇਰੀ ਨਦਰ ਸਵੱਲੀ ਹੈ ਨਾ ਜਿਹਦੇ ਤੇ ਤੂੰ ਰਾਜੀ ਹੈ ਉਹਦੇ ਤੇ ਰੱਬ ਵੀ ਰਾਜੀ ਹੈ ਜਿਹਦੇ ਤੇ ਤੇਰੀ ਨਜ਼ਰ ਸੁਵਲੀ ਨਹੀਂ ਨਜ਼ਰ ਉਪਠੀ ਆ ਜਿਹਦੇ ਤੇ ਤੂੰ ਖੁਸ਼ ਨਹੀਂ ਜਿਹੜਾ ਤੈਨੂੰ ਨਾਰਾਜ਼ ਕਰ ਬੈਠਿਆ ਉਹ ਰੱਬ ਨੂੰ ਕਦੇ ਵੀ ਮਨਾ ਨਹੀਂ ਸਕੇਗਾ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਕਰਮ ਕਹਿੰਦੇ ਨੇ ਕਿਰਪਾ ਕਰਨੀ ਝੋਲੀਆਂ ਪਰਨੀ ਬਖਸ਼ਿਸ਼ ਕਰ ਬਖਸ਼ੀਸ਼ ਆਇਆ ਗੁਰੂ ਨਾਨਕ ਜਿਹਦੇ ਤੇ ਤੂੰ ਕਰਮ ਕਰਦਾ ਹੈਂ ਤੂੰ ਬਖਸ਼ਿਸ਼ ਕਰ ਦਵੇਂ ਜਿਹਦੀਆਂ ਤੂੰ ਝੋਲੀਆਂ ਭਰਨੀਆਂ ਜਾਵੇਂ ਉਹਦੀਆਂ ਹੀ ਝੋਲੀਆਂ ਮੈਂ ਭਰਾਂਗਾ ਤੇ ਜਿਹਦੀ ਝੋਲੀ ਤੂੰ ਸਖਣੀ ਕਰਦੀ ਐ ਉਹਦੀ ਇੱਕ ਨਿਮਕ ਭਰਵੇਂ ਦੀ ਖਾਲੀ ਕਰ ਦਵਾਂਗਾ ਉਹਦਾ ਸੁਭਾਅ ਹੈ ਗੁਰੂ ਨਾਨਕ ਦੀ ਨਦਰ ਸਵੱਲੀ ਹੋਵੇ ਤੇ ਰੀਤੇ ਭਰੇ ਭਰੇ ਸੁਖਣਾ ਵੇ ਖਾਲੀ ਭਾਂਡੇ ਭਰਦਾ ਹੈ ਤੱਕ ਤੋ ਤਾਰ ਬਖਸ਼ ਦਿੰਦਾ ਹੈ ਤੇ ਜਿਨ੍ਹਾਂ ਤੇ ਗੁਰੂ ਨਾਨਕ ਸ਼ਹਿਬ ਰਹਿਮਨਾ ਕਰਨ ਕਿਰਪਾ ਨ ਕਰਨ ਜਿਨ੍ਹਾਂ ਤੇ ਕੋ ਨਾਨਕ ਖੁਸ਼ ਨਾ ਹੋਵੇ ਕਰਮ ਨਾ ਕਰੇ ਉਹਦੇ ਤੇ ਰੱਬ ਵੀ ਖੁਸ਼ ਨਹੀਂ ਦੇ ਹੁੰਦਾ ਜਿਨੇ ਬਾਬਾ ਨਾਨਕ ਗੁੱਸੇ ਕਰ ਲਿਆ ਉਹਦਾ ਰੱਬ ਵੀ ਰੁਸ ਗਿਆ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਤੇ ਜਿਹੜਾ ਨਤੀਜਾ ਅਕਾਲ ਪੁਰਖ ਨੇ ਆਖਿਆ ਨਾ ਉਹਦੇ ਨਾਲ ਰਲਦੀਆਂ ਮਿਲਦੀਆਂ ਪੰਕਤੀਆਂ ਉਸ ਵਿਚਾਰਧਾਰਾਂ ਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮਿਲ ਜਾਂਦੀਆਂ ਨੇ ਬਾਬਾ ਨਾਨਕ ਨੂੰ ਅਕਾਲ ਪੁਰਖ ਆਖਣ ਲੱਗੇ ਮੇਰਾ ਨਾਉ पार ब्रह्म परमेश्वर, तेरा नाओ गुर परमेश्वर, मैं शरीर तो परे माया तो परे पार ब्रह्म जो ब्रह्म तो परे रचना तो परे मेरा नाम पार ब्रह्म परमेश्वर ते है तेरा परमेश्वर है, मेरा गुरु स्वरूप है तू जो अग्ञान खै करता है ज्ञान बख्शता है ਤੇਰੇ ਤੇ ਮੇਰੇ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਆ। ਮੁਕਦੀ ਗੱਲ ਇਹ ਆ ਜਿਹੜਾ ਕੋਈ ਨਾਨਕ ਨੂੰ ਰਿਝਾ ਲਵੇ ਖਾ ਉਹਦੇ ਤੇ ਰੱਬ ਰੀਜ ਪਵੇਗਾ। ਤੇ ਜਿਹਨੇ ਬਾਬੇ ਨਾਨਕ ਨੂੰ ਗੁਣ ਗਾ ਕੇ ਖੁਸ਼ਨਾ ਕੀਤਾ ਜਿਹਦੇ ਨਾਲ ਬਾਬਾ ਨਾਨਕ ਨਰਾਜ ਹੋ ਗਿਆ ਸਮਝ ਲਿਓ ਰੱਬ ਵੀ ਰੁੱਸ ਜਾਵੇਗਾ ਜਿਹਦੇ ਨਾਲ ਰੱਬ ਰੋਸ ਗਿਆ ਫਿਰ ਉਹਦੇ ਪੱਲੇ ਕੁਝ ਨਹੀਂ ਜੀ ਰਹਿੰਦਾ।